ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਜੱਜ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਜਿਹੜੇ ਦੋਸਤੋ ਪਸ਼ੂ ਆ ਬਿਲਕੁਲ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ। ਤੇ ਅੱਜ ਦੋਸਤੋ 13 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਕੋਈ ਮਾਰਨਿੰਗ ਦੇ ਦੋਸਤੋ 11:30 ਵਜੇ ਦਾ ਸਮਾਂ। ਸੋ ਬਾਕੀ ਜਿਹੜੇ ਵੀਰ ਨੂੰ ਪਸ਼ੂ ਐਨੀਮਲ ਜਿਹੜਾ ਵੀ ਜਚੂਗਾ, ਪਸੰਦ ਆਊਗਾ ਦੋਸਤੋ, ਤਸੱਲੀ ਤੁਸੀਂ ਪਿੰਡ ਮੋਹਨਪੁਰੇ ਕਰਨੀ ਆ। ਵੜਿੰਗ ਪਿੰਡ ਬਿਲਕੁਲ ਲਾਗੇ ਆ, ਸੁਹਾਵਾ ਪਿੰਡ ਥੋੜੀ ਦੂਰੀ ਤੇ ਆ, ਇੱਕ ਪਾਸੇ ਬ੍ਰਹਮਪੁਰਾ ਪਿੰਡ ਥੋੜੀ ਦੂਰੀ ਤੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮੋਹਨਪੁਰੇ ਕਰਨੀ ਆ। ਸਰਹਾਲੀ ਕਲਾਂ ਵੀ ਤਕਰੀਬਨ ਥੋੜੀ ਦੂਰੀ ਤੇ ਹੈਗਾ ਦੋਸਤੋ, ਵੱਡੀ ਸਰਹਾਲੀ ਥੋੜੀ ਦੂਰੀ ਤੇ ਆ। ਤੇ ਆਓ ਕਰਦੇ ਆ ਗੱਲਬਾਤ ਵੀਰ ਜੱਜ ਦੇ ਨਾਲ, ਪੁੱਛਦੇ ਆ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਜੱਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਭਰਾ?
ਹਾਂਜੀ ਵਧੀਆ, ਤੁਸੀਂ ਸੁਣਾਓ ਸੰਧੂ ਸਾਹਿਬ?
ਠੀਕ ਹੈ ਜੀ, ਬਹੁਤ ਵਧੀਆ ਵੀਰੇ। ਅੱਛਾ ਜੱਜ ਵੀਰੇ, ਪਸ਼ੂ ਚਾਰ ਵਿਕਾਊ ਅੱਜ
ਹਾਂਜੀ ਹਾਂਜੀ ਸੰਧੂ ਸਾਹਿਬ, ਅੱਜ 3 ਗਾਈਆਂ ਸੂਈਆਂ ਸਵਾਈਆਂ ਤੇ ਮੱਝ ਗੱਭਣ।
ਆ। ਅੱਛਾ ਜੀ, ਠੀਕ ਆ।
ਹਾਂਜੀ, ਹਫ਼ਤਾ ਕੁ ਲੈਂਦੀ ਆ। ਹਾਂਜੀ
ਲਓ ਵੀ ਦੋਸਤੋ, ਤਿੰਨ ਗਾਵਾਂ ਨੇ ਬਿਲਕੁਲ ਸੂਈਆਂ ਸਵਾਈਆਂ, ਦੁੱਧ ਤੇ ਬੌਲੇ ਤੇ, ਉਹ ਪੂਰੀ ਗੱਲਬਾਤ ਆਪਾਂ ਕਰ ਲੈਂਦੇ ਆ। ਇੱਕ ਮੈਂ ਜਿਹੜੀ ਉਹ ਗੱਭਣ। ਅੱਛਾ ਜੱਜ ਬਾਈ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਦਈਏ।
ਹਾਂਜੀ ਹਾਂਜੀ।
ਕੀ ਇਨਫੋਰਮੇਸ਼ਨ ਆ ਮੱਝ ਦੀ, ਸੂਆ ਕਿੰਨਵਾਂ ਸੂੰਦੀ ਆ?
ਇਹ ਸੰਧੂ ਸਾਹਿਬ ਦੂਜੇ ਸੂਏ ਸੂਣ ਵਾਲੀ ਝੋਟੀ।
ਅੱਛਾ ਜੀ।
ਹਾਂਜੀ, ਹਫ਼ਤਾ ਕੁ ਲੈਂਦੀ ਹੈ ਜੀ। ਹਾਂਜੀ, ਪਹਿਲੇ ਸੂਏ ਦਾ ਹੈਗਾ 12 ਕਿਲੋ ਦਾ ਰਿਕਾਰਡ ਇਹਦਾ।
ਪਹਿਲਣ ਦਾ।
ਹਾਂਜੀ ਹਾਂਜੀ।
ਠੀਕ ਆ,
ਐਤਕੀ ਦੂਜੇ ਸੂਏ ਹੁਣ ਹਫ਼ਤਾ ਕੁ ਲੈ ਜੂਗੀ ਅਜੇ।
ਠੀਕ ਆ ਜੀ।
ਹਾਂਜੀ ਹਾਂਜੀ।
ਇੱਕ ਹਫਤਾ ਦੋਸਤੋ ਸਮਾਂ ਬਾਕੀ ਸੂਣ ਦੇ ਵਿੱਚ। ਠੀਕ ਆ, ਸੂਆ ਦੂਜਾ ਸੂਣਾ ਇਸ ਮੱਝ ਨੇ। ਸੋ ਬਾਕੀ ਤਸੱਲੀ ਜਿਹੜੀ ਆ ਥਣਾਂ ਦੀ ਇੱਕ ਵਾਰ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ। ਵੇਖੋ ਕੋਲੋਂ ਬਿਲਕੁਲ ਨਜ਼ਦੀਕੀ ਤੋਂ ਮੁੱਠੀ ਥਾਣਾ ਦੋਸਤੋ, ਚੌਂ ਥਣਾਂ ਦੀ ਸਪੇਸ ਜਿਹੜੀ ਵੰਡ ਆ ਬਿਲਕੁਲ ਚੱਪੇ ਚੱਪੇ ਤੇ ਥਾਣਾ, ਮੁੱਠੀ ਥਾਣਾ। ਠੀਕ ਆ ਜੀ, ਸਾਈਜ਼ ਵਿੱਚ ਇੱਕੋ ਜਿਹਾ ਬਿਲਕੁਲ ਥਾਣਾ। ਹਫਤਾ ਸਮਾਂ ਲੈ ਜੂਗੀ, ਬਣੂਗੀ ਦੋਸਤੋ ਬਿਲਕੁਲ। ਜਿਹੋ ਜਿਹੇ ਦਿਨ ਦੋਸਤੋ ਹਜੇ ਪਏ ਆ, ਜਿੰਨੇ ਕੁ ਦਿਨ ਪਏ ਆ ਉਹ ਬਿਲਕੁਲ ਆਪਾਂ ਵੇਖ ਲਈਏ ਤੇ ਉਮੀਦ ਕਰ ਸਕਦੇ ਵੀ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ।
ਚੰਗੀ ਆ ਥੱਲਿਓਂ।
ਆਹ ਦੇਖੋ, ਸਫਾਈ ਸਫੂਈ ਬਹੁਤ ਜ਼ਿਆਦੀ ਆ। ਆਹ ਦੇਖੋ, ਆਹ ਲਓ, ਠੀਕ ਆ। ਸੋ ਬੈਕ ਸਾਈਡ ਤੋਂ ਵੀ ਜਿਹੜਾ ਦੋਸਤੋ ਇੱਕੋ ਜਿਹਾ ਵਿਖਾਲਾ, ਬਿਲਕੁਲ ਪੱਧਰ ਲੇਵੇ ਦੀ, ਬਹੁਤ ਸੋਹਣਾ ਮੁੱਠੀ ਮਾਠੀ ਥਾਣਾ ਪੂਰਾ। ਤੇ ਆਹ ਪਿੱਠ ਪੁੜੇ ਤੋਂ ਵੇਖੋ, ਸਿੰਗਲ ਹੱਡੀ ਦੇ ਵਿੱਚ। ਠੀਕ ਆ, ਹਫਤਾ ਪੂਰਾ ਲੈਂਦੀ ਆ।
ਮੈਂ ਅਗਲੇ ਬੰਦਿਆਂ ਦੀ ਵਿਰਲ
ਆਹ ਲਓ ਜੀ, ਆਹ ਵੇਖੋ ਜੀ, ਇੱਕ ਬਹਿਣੀ ਵਾਲੇ ਪਾਸਿਓਂ ਬਿਲਕੁਲ ਫਰੰਟ ਤੋਂ। ਠੀਕ ਆ ਜੀ,
ਵਿਰਲ ਵਿਰਲ ਬਹੁਤ ਚੰਗੇ।
ਠੀਕ ਆ। ਸੋ ਵਿਰਲ ਚੰਗੀ ਆ ਦੋਸਤੋ, ਬਿਲਕੁਲ ਸੱਜੇ ਖੱਬੇ ਤੇ ਮਗਰਲੀ ਸਾਈਡ ਤੋਂ ਤੁਸੀਂ ਥਣ ਥੁਣ ਪੂਰਾ ਤਸੱਲੀ ਨਾਲ ਵੇਖ ਕੇ ਫੇਰ ਜਿਹੜੀ ਗੱਲਬਾਤ ਕਰ ਲਿਓ। ਠੀਕ ਆ, ਲੈ ਵੀ ਜੱਜ ਬਾਈ ਖੋਲ ਦੇ। ਸੂਆ ਦੂਜਾ ਸੂੰਦੀ ਹੈ। ਠੀਕ ਹੈ ਜੀ। ਜਿਹੜਾ ਸਿੰਗ ਆ ਥੋੜ੍ਹਾ ਜਿਹਾ ਉੱਚਾ ਗੁਲਾਈ ਦੇ ਵਿੱਚ ਆ, ਥੋੜ੍ਹਾ ਜਿਹਾ ਉੱਚਾ ਖੁੱਲ੍ਹਾ ਸਿੰਗ ਆਪਾਂ ਮੰਨ ਸਕਦੇ ਹਾਂ, ਪਰ ਫੱਬ ਦੀ ਪੂਰੀ ਆ।
ਉੱਚਾ ਕੁੰਡਾ ਸਿੰਘ ਸੰਧੂ ਸਾਹਿਬ।
ਠੀਕ ਆ, ਆਹ ਤੋਰ ਲਈਏ ਜੀ,
ਲੈ ਜਾਈਏ ਅੰਦਰ।
ਦਾ ਤੋਰ ਲਓ। ਪਸ਼ੂ ਚੰਗੇ ਦੋਸਤੋ ਖਰੀਦਦਾ ਵੀਰ, ਸੇਲ ਪਰਚੇਜ ਦਾ ਕੰਮ ਆ, ਚੰਗਾ ਸਾਫ ਸੁਥਰਾ ਕੰਮ ਆ। ਪਰ ਫਿਰ ਵੀ ਕੋਈ ਵੀਰ ਆਪਦੇ ਆਣ ਕੇ ਤਸੱਲੀ ਤੁਸੀਂ ਆਪਦੀ ਟਿੱਪ ਕੇ ਕਰ ਲਿਓ। ਜਿਹੜਾ ਗੱਭਣ ਪਸ਼ੂ ਆਪਾਂ ਹਰ ਵਾਰ ਕਹਿੰਦੇ ਆ, ਸੂਏ ਸੁਹਾਗ ਨੇ ਨਗ ਜਿਹੜੇ ਹੈਗੇ ਦੋਸਤੋ, 2 ਡੰਗ ਚੋਲੋ, 4 ਟਾਈਮ ਚੋਲੋ। ਤੇ ਜੱਜ ਕਿੰਨਾ ਮੁੱਲ ਲੈਂਦਾ?
ਮੁੱਲ ਸੰਧੂ ਸਾਹਿਬ ਇਹਦਾ 78,000 ਰੁਪਈਆ ਕਰਦੇ ਆ।
ਅੱਛਾ ਜੀ।
75,000 ਦੀ ਲਾਸਟ ਦੇ ਦਾਂਗੇ।
75 ਦੀ।
ਹਾਂਜੀ ਹਾਂਜੀ, ਉਹ 'ਚੋਂ ਛੋੜ ਹੀ ਕਰਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ
75,000 ਦੋਸਤੋ, ਹਾਂ ਨਾ ਜਿਹੜਾ 75,000 ਆ, ਡਿਮਾਂਡ 78,000 ਤੇ 75,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ। ਤੇ ਬਾਕੀ ਚੰਗੀ ਸਾਫ ਸੁਥਰੀ ਆ, ਤਸੱਲੀ ਨਾਲ ਮੇਰਾ ਵੀਰ ਇੱਕ ਵਾਰੀ ਵੀਡੀਓ ਨੂੰ ਜ਼ਰੂਰ ਦੇਖ ਲਿਓ, ਠੀਕ ਆ। ਚੰਗੀ ਸਾਫ ਸੁਥਰੀ ਮੱਝ ਆ, ਕੋਈ ਦੂਰੋਂ ਨੇੜਿਓਂ ਆ ਰਿਹਾ ਵੀਰ ਤਸੱਲੀ ਨਾਲ ਵੇਖ ਲਿਓ ਤੇ ਬਾਅਦ ਵਿੱਚ ਤੁਸੀਂ ਜਿਹੜੀਆਂ ਫੋਨ ਕਾਲਾਂ ਕਰ ਸਕਦੇ ਜੇ। ਇਸ ਤੋਂ ਬਾਅਦ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਗਈ ਜਰਸੀ।
ਹਾਂਜੀ ਹਾਂਜੀ।
ਅੱਛਾ, ਇਹਦੀ ਕੀ ਡਿਟੇਲ ਆ ਵੀਰ?
ਇਹ ਸੰਧੂ ਸਾਹਿਬ ਦੂਜੇ ਸੂਏ ਜਰਸੀ ਸੂਈ ਆ।
ਦੂਜਣ।
ਹਾਂਜੀ ਹਾਂਜੀ, ਪਰਸੋਂ ਸੂਈ ਆ, ਤੀਜਾ ਦਿਨ ਅੱਜ ਸੂਈ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ, ਹੁਣ 9-10 ਕਿਲੋ ਬੋਲਾ ਹੋਊਗਾ ਜੀ।
ਠੀਕ ਹੈ।
ਮਗਰ ਵੱਛਾ ਵਾ।
ਮਗਰ ਵੱਛਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੂਜਾ ਸੂਆ ਦੋਸਤੋ, ਪਰਸੋਂ ਦੀ ਸੂਈ ਆ, ਮਗਰ ਵੱਛਾ ਤੇ ਥਣ ਥੁਣ ਤੁਹਾਨੂੰ ਪ੍ਰੋਪਰ ਦਿਖਾਉਣੇ ਆ, ਮੱਝਾਂ ਵਾਲਾ ਥਣ ਹੀ ਲੱਗਾ। ਆਹ ਵੇਖੋ, ਆਹ ਲਓ ਜੀ। ਠੀਕ ਹੈ ਜੀ। ਸੋ ਕਾਫੀ ਸੋਹਣਾ ਦੋਸਤੋ ਸਾਈਜ਼ ਵਿੱਚ ਥਣ, ਮੁੱਠੀ ਥਣ, ਆਹ ਦੇਖੋ,
ਠੰਡੀ ਸੀਲ ਉਦਾਂ ਸੰਧੂ ਸਾਹਿਬ, ਕੋਈ ਗੱਲ ਨਹੀਂ ਬਾਤ ਨਹੀਂ ਮੈਂ ਨਾ।
ਠੀਕ ਆ। ਬਾਕੀ ਸੀਲ ਸਲੱਗ ਪੂਰੀ ਆ। ਕੋਈ 10 ਕਿਲੋ ਦੋਸਤੋ ਬੌਲਾ ਵੀਰ ਮੰਨ ਸਕਦਾ, ਕਿਉਂਕਿ ਤੀਜਾ ਦਿਨ ਹੋਇਆ ਅੱਜ ਸੂਈ ਨੂੰ। 10 ਕਿਲੋ ਬੌਲੇ ਦੇ ਉੱਤੇ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਬਾਕੀ ਮੂੰਹ ਮੱਥੇ ਦੀ ਤੁਸੀਂ ਵੇਖੋ, ਛੋਟੇ ਜਿਹੇ ਕੰਨ ਨੇ, ਬਿਲਕੁਲ ਡੰਗਾਈ ਡੰਗੂਈ ਬਿਲਕੁਲ ਅੱਖਾਂ ਦੇ ਵਿਚਕਾਰ ਉਸੇ ਤਰ੍ਹਾਂ ਹੀ, ਠੀਕ ਆ। ਬਰੀਡ ਦੇ ਵਿੱਚ ਪੂਰੀ ਆ ਜਰਸੀ ਤੇ ਮਗਰ ਜਿਹੜਾ ਬੱਚਾ ਮੇਲ ਜਰਸੀ ਦੇ ਵਿੱਚ, ਠੀਕ ਆ। ਲਿਆਓ ਜੱਜ ਬਾਈ। ਤੇ ਦੂਜਾ ਸੂਆ ਦੋਸਤੋ, ਜਿੱਦਾਂ ਵੀਰ ਨੇ ਦੱਸ ਹੀ ਦਿੱਤਾ, ਤੀਜੇ ਦਿਨ ਦੇ ਵਿੱਚ ਅੱਜ 3 ਕੁ ਦਿਨ ਦਾ ਹੀ ਸਮਾਂ ਹੋਇਆ ਸਾਰੀ ਸੂਈ ਨੂੰ। ਤੇ ਲਓ
ਹਟ ਹਟ ਹਟ।
ਜੱਜ, ਚਵਾਈ ਚਬੂਈ ਚੌਂ ਥਾਣਾ ਦੇ ਓਕੇ?
ਹਾਂਜੀ ਹਾਂਜੀ ਸੰਧੂ ਸਾਹਿਬ, ਐ ਮੋਗੇ ਵਾਂਗੂ ਧਾਰ ਆਉਂਦੀ ਆ ਕੇ, ਕੋਈ ਭੂਰ ਛੱਟਾ ਨਹੀਂ ਐ।
ਠੀਕ ਆ ਜੀ,
ਮੈਂ ਨਾ ਬਹੁਤ ਚੋਣ ਚਾਂ ਜੀ ਬਹੁਤ ਬੋਲੀ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਚਵਾਈ ਵੀਰ ਦੱਸ ਰਿਹਾ ਬਿਲਕੁਲ ਸਾਫ ਸੁਥਰੀ ਇੱਕ ਨੰਬਰ ਚਵਾਈ ਆ, ਬਿਨਾਂ ਕਿਸੇ ਭੂਰ ਤੋਂ, ਬਿਨਾਂ ਕਿਸੇ ਛੱਟੇ ਤੋਂ, ਮੋਟੀ ਉਂਗਲ ਉਂਗਲ ਜਿਹੜੀ ਧਾਰ ਵੀਰ ਕਹਿ ਰਿਹਾ। ਬਾਕੀ ਤਸੱਲੀ ਕਰ ਲਿਓ। ਜਿਹੜਾ ਕੋਈ ਵੀਰ ਦੂਰ ਦਰਾਡੇ ਬੈਠਾ ਵੀਡੀਓ ਕਾਲ ਤੇ ਤਸੱਲੀ ਕਰਵਾਉਣੀ ਚਾਹੁੰਦੇ ਹੋ ਤੇ ਵੀਡੀਓ ਕਾਲ ਤੇ ਵੀ ਤੁਸੀਂ ਇੱਕ ਡੰਗ ਦੀ ਚਵਾਈ ਕਰਕੇ ਚੌਂ ਥਾਣਾ ਦੀ ਤਸੱਲੀ ਕਰ ਸਕਦੇ ਜੇ, ਠੀਕ ਆ। ਥਣ ਥੁਣ ਮੇਰਾ ਵੀਰ ਮੰਨ ਕੇ ਇੱਕ ਸੌਦਾ ਕਰਿਓ, ਥਣ ਥੁਣ ਕੋਈ ਛੋਟਾ ਜਿਹਾ ਨਹੀਂਗਾ, ਮੱਝਾਂ ਦਾ ਥਣ ਆਪਾਂ ਤਾਂ ਹੀ ਕਹਿਤਾ ਦੋਸਤੋ, ਰੁੱਗ ਰੁੱਗ ਥਣ।
ਠੰਡੀ ਸੀਲ ਬਹੁਤ ਸੰਧੂ ਸਾਹਿਬ, ਫਿਰ ਆ ਵੇਖੋ ਵੇਖੋ, ਮੈਂ ਧਾਰਾ ਮਾਰ ਕੇ ਵਿਖਾ ਦਿੰਦੇ ਆਪਾਂ।
ਆਹ ਦੇਖੋ ਜਰਾ, ਆਹ ਲਓ, ਆਹ ਮਗਰਲੇ ਥਣ ਕਰੋ ਚੈੱਕ।
ਕੋਈ ਗੱਲ ਨਹੀਂ ਸੰਧੂ ਸਾਹਿਬ।
ਠੀਕ ਆ ਜੀ। ਤੇ ਜੱਜ ਉੱਪਰ ਜ਼ਖਮ ਹੋਇਆ?
ਉਹ ਲਾਉਣ ਤੋਂ ਗੱਡੀ ਤੋਂ ਜੋ ਲਾਈ ਲੋਈ ਉਦੋਂ ਮਾੜਾ ਮੋਟਾ ਹੋ ਗਿਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਭੂਰ ਭਰਤ ਨਹੀਂ ਹੈਗੀ ਕਿਸੇ ਤਰੀਕੇ ਦੀ?
ਨਹੀਂ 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 ਨਹੀਂ, ਕੋਈ ਨਾ ਨਾ, ਕੋਈ ਚੱਕਰ ਨਹੀਂ ਸੰਧੂ ਸਾਹਿਬ।
ਆਪਾਂ ਮਾੜੀ ਜਿਹੀ ਲੱਗਾ ਸੀ, ਮਹਿਸੂਸ ਹੋਇਆ ਸੀ। ਅੱਛਾ, ਮਾੜਾ ਜ਼ਖਮ ਜਿਹਾ ਹੋਇਆ, ਸੁੱਕ ਗਿਆ ਨਾ ਹੁਣ।
ਹਾਂਜੀ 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 ਹਾਂਜੀ।
ਠੀਕ ਹੈ ਭਰਾ।
ਬਾਕੀ ਆਪਣੀ ਚੋ ਕੇ ਤਸੱਲੀ ਕਰਕੇ ਖੜੇ ਕੇ ਭੈਣ ਭਰਾ, ਸੂਈ ਸਵਾਈ, ਇਹਦਾ ਤੇ ਕੋਈ ਚੱਕਰ ਹੀ ਨਹੀਂ ਆ।
ਬਿਲਕੁਲ। ਬਸ ਬਸ, ਸਾਹਮਣੇ ਆ ਸਾਰਾ ਕੁਝ। ਤੇ ਜੱਜ ਕਿੰਨਾ ਵੀਰ ਲੈਣ ਦੇਣ ਦਾ ਫਿਰ ਕੀ ਕੀਤਾ?
ਹਾਂਜੀ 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 ਹਾਂਜੀ। ਸੰਧੂ ਸਾਹਿਬ, ਮੁੱਲ ਕਰਨ ਉਹਦਾ 35,000 ਕਰਦੇ ਆ।
ਅੱਛਾ ਅੱਛਾ।
ਹਾਂਜੀ, 32,500 ਦੀ ਦੇ ਦਾਂਗੇ।
32.5 ਲੈਣ ਦੇਣੀ?
ਹਾਂਜੀ ਹਾਂਜੀ, ਲਾਸਟ। ਹਾਂਜੀ ਹਾਂਜੀ
ਲਓ ਜੀ, 32,500 ਦੀ ਜਿਹੜੀ ਦੋਸਤੋ ਬਾਈ ਜਾਂਦਾ ਵੀ ਦੇ ਦਿਆਂਗੇ, ਤੇ ਤੀਜੇ ਦਿਨ ਦੇ ਵਿੱਚ ਆ ਦੋਸਤੋ, ਠੀਕ ਆ। ਬਾਕੀ ਵਹਿੜ ਤੁਸੀਂ ਪ੍ਰੋਪਰ ਦੇਖ ਲਈ ਆ, ਠੀਕ ਆ। ਸੋ ਚੰਗੀ ਥਣ ਲੇਵੇ ਦੀ ਆ, ਦੁੱਧ ਨਾਰਮਲੀ ਦੋਸਤੋ ਸੋਹਣਾ ਚਵਾ ਦੂਗੀ। ਜੇਕਰ ਅੱਜ 10 ਕੁ ਕਿਲੋ ਬੌਲਾ ਦੀ ਚੱਲਣ ਡਈ ਆ ਤੇ ਦੁੱਧ ਆਪਾਂ ਚੰਗੇ ਦੀ ਉਮੀਦ ਕਰ ਸਕਦੇ। ਸੋਹਣੀ ਸੇਵਾ ਤੇ ਕੋਈ 13-14 ਲੀਟਰ ਤੋਂ ਵੀ ਤੁਸੀਂ ਪਲੱਸ ਵੀ ਚੋ ਸਕਦੇ ਜੇ, ਚੰਗੀ ਸੇਵਾ ਤੇ ਆ, ਦੁੱਧ ਪਾ ਦੇਊਗੀ, ਠੀਕ ਆ। ਅੱਗੇ ਆਪਣੇ ਕੋਲ ਆਹ ਵੈੜ ਜੱਜ ਆ ਗਈ ਏ।
ਹਾਂਜੀ। ਇਹ ਵੀ ਦੂਜਾ ਸੂਆ ਸੂਈ ਸੰਧੂ ਸਾਹਿਬ।
ਇਹ ਦੂਜੇ ਸੂਏ ਡੱਬੀ ਵੈੜ
ਹਾਂਜੀ, ਇਹਨੂੰ ਵੀ ਅੱਜ ਤੀਜਾ ਦਿਨ ਸੂਈ ਨੂੰ।
ਆ, ਤੀਜਾ ਦਿਨ, ਦੂਜਾ ਸੂਆ, ਬੱਚਾ ਮਗਰ ਕੀ ਤੇ ਮਗਰ ਬੱਚਾ ਇਹਦੇ ਵੀ ਦਿਨ ਦੂਜਾ ਹੀ ਹਨਾ, ਨਾੜੂ ਬੱਚੇ ਦੇ ਨਾਲ ਆ।
ਹਾਂਜੀ ਹਾਂਜੀ। ਵੱਛਾ ਬਾਈ। ਹਾਂਜੀ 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 ਹਾਂਜੀ। ਇਹ ਗਿੱਲਾ ਨਾੜੂਆ ਵੇਖ ਲਓ।
ਲਓ ਨਾੜੂ ਬਿਲਕੁਲ ਬੱਚੇ ਦੇ ਨਾਲ ਆ ਦੋਸਤੋ।
ਹਾਂਜੀ ਹਾਂਜੀ
ਪਿੱਛੇ HF breed ਦੇ ਵਿੱਚ ਬੱਚਾ ਮੇਲ ਕਾਫ ਆ, ਤੇ ਆਪ ਵੀ ਦੋਸਤੋ ਥੋੜੀ ਜਿਹੀ ਕ੍ਰੋਸ ਵੀ ਤੁਸੀਂ ਮੰਨ ਸਕਦੇ, ਡੱਬੀ ਵੈੜ ਆ। ਤੇ ਸੂਆ ਇਹਦਾ ਦੂਜਾ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਜੱਜ ਇਹਦੇ ਥੱਲੇ ਕਿੰਨਾ ਕੁ ਬੌਲਾ ਚੋਇਆ ਕੋਈ ਜੋੜ?
ਇਹ ਥੱਲੇ 13-14 ਕਿਲੋ ਸੰਧੂ ਸਾਹਿਬ ਹੁਣ ਇਸ ਟਾਈਮ ਹੈਗਾ ਮੌਕੇ ਦਾ।
ਅੱਛਾ, ਠੀਕ ਆ।
ਹਾਂਜੀ ਹਾਂਜੀ
ਖਾਲੀ ਖੂਲੀ ਕਰਤੀ ਸੀ ਅੱਜ ਮਾਰਨਿੰਗ ਕੱਲ ਕੀਤੀ?
ਹਾਂਜੀ ਹਾਂਜੀ। ਸਾਫ ਸੂਫ ਕੀਤੀ ਆ, ਬਾਕੀ ਭਲਾਂ ਭੁਲਾਂ ਹੈਗੀਆਂ ਨਾਰਮਲੀ ਜੀਆਂ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, ਦਰਮਿਆਨੀਆਂ ਪਸ਼ੂ ਜਿਹੜੀਆਂ ਭਲਾਂ ਦੇ ਵਿੱਚ ਆ ਜਾਂਦਾ, ਸੂਣ ਤੋਂ ਬਾਅਦ ਹੌਲੀ ਹੌਲੀ ਜਿਹੜੀਆਂ ਬਿਲਕੁਲ ਉਤਰ ਜਾਣਗੀਆਂ।
ਬਾਕੀ ਠੰਡੀ ਸੀਲ ਆ, ਕੋਈ ਇਹੋ ਜਿਹੀ ਨਹੀਂ।
ਤੇ ਬਾਕੀ ਆਹ ਵੇਖੋ ਥਣ ਵੇਖੋ ਦੋਸਤੋ ਕਿਹੜਾ ਲੱਗਾ, ਬਿਲਕੁਲ ਮੁੱਠੀ ਹੱਥੀ ਚਵਾਈ ਦਾ ਥਣ ਆ, ਤੇ ਬਿਲਕੁਲ ਇੱਕ ਗੋਲ, ਠੀਕ ਆ ਜੀ।
ਆਹੋ।
ਬਲੈਡਰ ਬੰਨੀ ਖੜੀ ਆ ਕਰਮਾਂ ਵਾਲੀ, ਲੇਵੇ ਦੀ ਅਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਵੱਡੇ ਚੱਡੇ ਦੇ ਵਿੱਚ ਆ। ਤੇ 12 13 12 13 ਬੌਲਾ ਅੱਜ ਦੂਜੇ ਦਿਨ ਦੇ ਵਿੱਚ, ਤੇ ਬੌਲੇ ਤੋਂ ਜਿਹੜੀ ਸਾਫ਼ ਕਰਤੀ ਆ, ਠੀਕ ਆ। ਤੇ ਲਿਆਓ ਜੱਜ ਵੀਰ ਖੋਲ ਦਈਏ। ਸੂਹ ਦੇ ਵਿੱਚ ਆਈ ਹੈ। ਨਾਰਮਲੀ ਦੋਸਤੋ ਆਪਾਂ ਦੇਖਦੇ ਹਾਂ ਪਸ਼ੂ ਸੂਹ ਦੇ ਵਿੱਚ ਆਇਆ ਕੋਈ ਹਫਤਾ 10 ਦਿਨ ਲੱਗ ਜਾਂਦੇ ਆ ਸਿੱਧੇ ਸੁੱਧੇ ਹੋਣ ਦੇ ਵਿੱਚ, ਤੇ ਉਸ ਅਕੋਰਡਿੰਗ ਤੁਸੀਂ ਬਿਲਕੁਲ ਆ ਵੇਖ ਲਓ, ਠੀਕ ਆ। ਥਣ ਥੁਣ ਦੀ ਜਿਹੜੀ ਅਗਲੇ ਪਿਛਲੇ ਥਣਾਂ ਦੀ ਵਿੱਥੀ ਦੀ ਗੱਲ ਕਰ ਲਈਏ ਤੇ 6-6 7-7 ਇੰਚ ਤੇ ਦੋਸਤੋ ਥਣ ਆ, ਤੇ ਬਿਲਕੁਲ ਸੱਜੀ ਖੱਬੀ ਬਹਿਣੀ ਦਾ ਥਣ ਘੱਟੋ ਘੱਟ ਵੀ 3 4-4 ਇੰਚ ਤੇ ਚੱਪੇ ਚੱਪੇ ਤੇ ਆ। ਤੇ ਬੌਲਾ ਵਧੀਆ ਹੈਗਾ ਦੋਸਤੋ, ਚੰਗੀ ਉਮੀਦ ਆਪਾਂ ਇਸ ਵੈੜ ਤੋਂ ਕਰ ਸਕਦੇ ਹਾਂ। ਦੁੱਧ ਸੋਹਣਾ ਚਵਾ ਦੂਗੀ ਜਿਹੜਾ ਵੀਰ ਕੋਈ ਲੈ ਕੇ ਜਾਊਗਾ। ਸੇਵਾ ਦੋਸਤੋ ਪਸ਼ੂ ਦੀ ਕਰਨੀ ਪੈਂਦੀ ਆ, ਸੇਵਾ ਜਿਹੜਾ ਵੀਰ ਚੰਗੀ ਸੋਹਣੀ ਕਰ ਲੈਂਦਾ, ਵਧਾ ਵੀ ਸਕਦੇ ਹੋ ਘਟਾ ਵੀ ਸਕਦੇ ਹੋ, ਆਪਣੇ ਹੱਥ ਵੱਸ ਆ। ਤਾਜ਼ੇ ਸੱਜਰ ਸੂਏ ਪਸ਼ੂ ਆ, ਠੀਕ ਆ। ਜਿਹੜਾ ਕੋਈ ਅੱਜ ਦੱਸਣ ਡਏ ਆ ਬਿਲਕੁਲ ਬੌਲੇ ਤੇ ਦੱਸਣ ਡਏ ਆ, ਪਸ਼ੂ ਤੇ ਬੌਲੇ ਤੇ ਆਪਦੀ ਪੁਸ਼ਟੀ ਕਰ ਲਿਓ, ਜਿਹੜਾ ਕੋਈ ਦੁੱਧ ਤੇ ਹੋਇਆ ਉਹਦੀ ਦੁੱਧ ਤੇ ਤਸੱਲੀ ਕਰ ਲਿਓ, ਠੀਕ ਆ।
ਤੇ ਆਹ ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਦੇ ਆ ਤਸੱਲੀ ਨਾਲ। ਲੈ ਵੀ ਜੱਜ ਵੀਰੇ, ਮਾੜਾ ਜਿਹਾ ਤਸੱਲੀ ਕਰਾ ਦਿਓ, ਹੱਥ ਹੁੱਥ ਲਾ ਦਿਓ ਜੀ।
ਹਾਂਜੀ, ਆ ਵੇਖੋ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ, ਮੈਂ ਨਾ ਵੀ ਜਿੱਧਰ ਦੀ ਮਰਜ਼ੀ ਬਹਿ ਜਾਓਗੇ, ਆਂਦੀ ਕੋਈ ਨਹੀਂ, ਕਰਮਾਂ ਵਾਲੀ ਭਾਵੇਂ ਪਿੱਛੋਂ ਦੀ ਬੈਠੇ ਫਿਰੋ, ਆਂਦੀ ਕੁਛ ਨਹੀਂ।
ਹਾਂ ਲੈ, ਜਿੱਧਰ ਦੀ ਮਰਜ਼ੀ ਬਹਿ ਕੇ ਕੋਈ ਭੈਣ ਚਵਾਈ ਕਰ ਲੇ, ਕੋਈ ਵੀਰ ਚਵਾਈ ਕਰ ਲੇ, ਕੋਈ ਗੱਲ ਹੀ ਕੋਈ ਨਹੀਂ ਆ। ਲਓ ਜੀ,
ਹਾਂਜੀ, ਕੋਈ ਗੱਲਬਾਤ ਨਹੀਂ।
ਲਓ ਜੀ, ਠੀਕ ਆ। ਤੇ ਜੱਜ ਵੀਰ ਕੀ ਲੈਣ ਦੇਣ ਇਹਦਾ ਫਿਰ ਕੀ ਕਰਤਾ?
ਮੁੱਲ ਸੰਧੂ ਸਾਹਿਬ ਇਹਦਾ 42,000, 40,000 ਦੀ ਦੇ ਦਾਂਗੇ।
ਆ 40 ਦੀ।
ਹਾਂਜੀ ਹਾਂਜੀ, ਅੱਜ ਉੜਦੀਆਂ ਵਾਲੀ ਗੱਲ ਆ ਗਈ।
ਠੀਕ ਆ ਜੀ।
ਹਾਂਜੀ ਹਾਂਜੀ,
ਲੈ ਵੀ ਦੋਸਤੋ, ਇਹ ਮੇਲਾ ਲੁੱਟਿਆ ਹੀ ਜਾਣਾ ਜੇ, ਫੜ ਲਓ ਫੜ ਲਓ ਹੋ ਜਾਣੀ ਹੈ ਜਦੋਂ ਆਪਣੀ ਬਿਲਕੁਲ ਵੀਡੀਓ ਅਪਲੋਡ ਹੋ ਗਈ। ਪਸ਼ੂ ਜਾਇਜ਼ ਤੇ ਬਿਲਕੁਲ ਵਾਜਬ ਰੇਟਾਂ ਦੇ ਉੱਪਰ ਨੇ।
ਬਾਕੀ ਸੰਧੂ ਸਾਹਿਬ 16-17 ਲੀਟਰ ਇਹਨੇ ਵੈੜ ਨੇ ਚਵਾ ਜਾਣਾ ਪੂਰਾ ਦਿਨਾਂ ਤੇ, 10-15 ਦਿਨਾਂ ਨੂੰ ਆ ਗਏ।
42,000। ਠੀਕ ਹੈ ਜੀ,
ਇਹ ਤੀਜਾ ਦਿਨ ਆ, 13-14 ਕਿਲੋ ਦੁੱਧ ਆ, ਇਹਨੂੰ ਕੀ ਆਂਦਾ 16-17 ਕਿਲੋ।
ਸਹੀ ਆ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਵੀਰਾਂ ਦਾ ਵੀ ਦੁੱਧ 15 ਤੋਂ ਪਲੱਸ 16-17 ਲੀਟਰ ਜਿਹੜਾ ਦੁੱਧ ਚਵਾ ਦੂਗੀ। ਤੇ ਬਾਕੀ ਬੋਲਾ ਜਿਹੜਾ ਦੋਸਤੋ ਸੋਹਣਾ ਚੱਲ ਰਿਹਾ ਸਟਾਰਟਿੰਗ ਤੇ। 42,000 ਤੇ 40,000 ਦੀ ਲੈਣ ਦੇਣ। ਵੱਛੀ ਚੰਗੀ ਆ, ਵੈੜ ਓਵਰਆਲ ਜਿੰਨੀ ਆ ਦੋਸਤੋ ਸਾਰੀ ਚੰਗੀ ਆ। ਇੱਕ ਲਾਸਟ ਵਿੱਚ ਆਹ ਨਗ ਤੁਹਾਨੂੰ ਦਿਖਾਉਣਾ, ਤੇ ਇਹਦਾ ਕੀ ਵੀਰ ਜੀ ਵੇਰਵਾ
ਹਾਂਜੀ, ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ, ਇਹ ਰਾਤ ਹੀ ਸੂਈ ਆ।
ਆ? ਅੱਛਾ, ਇਹਨੇ ਵੱਛੀ ਦੇਤੀ।
ਹਾਂਜੀ, ਵੱਛੀ ਦਿੱਤੀ ਇਹਨੇ। ਹਾਂਜੀ ਹਾਂਜੀ, ਵੱਛੀ ਬਹੁਤ ਵਧੀਆ ਡੱਬੀ ਵੱਛੀ ਦਿੱਤੀ ਆ।
ਚਲੋ ਲਓ ਜੀ, ਰਾਤ ਸੂਈ ਹੈ ਤੇ ਜੇਰ ਕਿੰਨੇ ਕੁ ਚਿਰ ਬਾਅਦ?
ਹਾਂਜੀ ਹਾਂਜੀ ਹਾਂਜੀ, ਤੜਕੇ 4 ਵਜੇ ਜਾਣੀ ਕਿ ਜੇਰ ਪਾਤੀ ਇਹਨੇ ਕਿ। ਹਾਂਜੀ ਹਾਂਜੀ, 12 ਵਜੇ ਰਾਤ ਸੂਈ ਆ।
ਅੱਛਾ, ਪ੍ਰੋਪਰ ਪੂਰੀ ਜੇਰ ਪੈ ਗਈ, ਪੂਰੀ ਜੇਰ ਪੈ ਗਈ ਆ।
ਹਾਂਜੀ ਹਾਂਜੀ ਹਾਂਜੀ, ਜੇਰ ਜੂਰ ਪ੍ਰੋਪਰ ਪੈ ਗਈ ਇਹਦੀ।
ਠੀਕ ਆ, ਠੀਕ ਆ।
ਹਾਂਜੀ, ਤੇ 4-5 ਕਿਲੋ ਆਪਾਂ ਚੋਈ ਵੀ ਆ।
ਅੱਜ ਮਾਰਨਿੰਗ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਰਾਤ 12 ਕੁ ਵਜੇ ਵੀਰਾਂ ਦਾ ਵੀ ਸੂਈ ਆ, ਮਗਰ ਵੱਛੀ ਤੁਹਾਨੂੰ ਦਿਖਾਉਣੇ ਆ। ਪੂਰੀ ਮਗਰ HF breed ਦੇ ਵਿੱਚ ਵੱਛੀ ਆ, ਡੱਬੀ ਵੱਛੀ ਆ, ਨਾੜੂ ਬਿਲਕੁਲ ਗਿੱਲਾ ਬੱਚੇ ਦੇ ਨਾਲ। ਆਹ ਦੇਖੋ ਜੀ, ਹਲਕੀ ਫੁਲਕੀ ਜੀ ਫੀਮੇਲ ਆ, ਪੂਰੀ ਐਕਟਿਵ ਚੁਸਤ। ਆਹ ਦੇਖੋ, ਠੀਕ ਆ, ਪੂਰੀ ਐਕਟਿਵ। ਤੇ ਦੂਜਾ ਸੂਆ ਦੋਸਤੋ ਇਹ ਵੈੜ ਸੂਈ ਆ ਤੇ ਸਵੇਰ 4 ਕੁ ਵਜੇ ਦੇ ਨੇੜੇ ਤੇ ਜਿਹੜੀ ਆ ਜੇਰ ਪ੍ਰੋਪਰ ਪਾਤੀ ਆ। ਆਹ ਤੁਸੀਂ ਵੇਖ ਸਕਦੇ ਜੇ, ਅੱਜ ਰਾਤ ਚਾਹੇ ਅੱਜ ਮਾਰਨਿੰਗ 12 ਕੁ ਵਜੇ ਦੋਸਤੋ ਰਾਤ ਸੂਈ ਆ, ਠੀਕ ਆ। ਤੇ ਆਹ ਜੱਜ ਵੀਰੇ ਵਿੱਚ ਸਰੂ ਆ,
ਹਾਂਜੀ ਹਾਂਜੀ, ਇਹ ਚੱਲਦਾ ਨਹੀਂ ਆ ਸੰਧੂ ਸਾਹਿਬ ਇਹ।
ਇਹ ਬੰਦ ਹੀ ਆ, ਬਾਕੀ ਚਾਰੇ ਥਣ ਚੱਲਦੇ ਪ੍ਰੋਪਰ ਹਨਾ, ਵਰਦੇ ਚਾਰੇ ਆ।
ਹਾਂਜੀ ਹਾਂਜੀ, ਇਹ ਬੰਦ, ਇਹ ਚੱਲਦਾ ਨਹੀਂ ਆ। ਹਾਂਜੀ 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 ਹਾਂਜੀ,
ਲਓ ਵੀ ਦੋਸਤੋ, ਇੱਕ ਉਲਟ ਬਹਿਣੀ ਵਾਲੇ ਪਾਸੇ ਇੱਕ ਸਰੂ ਜਿਹੜਾ ਵਿੱਚ ਹੈਗਾ ਅਗਲੇ ਪਿਛਲੇ ਥਣਾਂ ਦੇ ਵਿੱਚ, ਥੋੜ੍ਹਾ ਜਿਹਾ ਇਹਨੂੰ ਕਰ ਦਿਓ ਕੋਈ ਨਹੀਂ, ਠੀਕ ਆ।
ਇੱਧਰੋਂ ਵੀ ਦਿਖਾ ਦਿਓ,
ਤੇ ਚੱਲਦਾ ਨਹੀਂਗਾ, ਠੀਕ ਆ ਜੀ, ਉਹ ਸੁਰਾਖ ਨਹੀਂ ਹੈਗਾ ਗਾ, ਬਿਲਕੁਲ ਬੰਦ ਸਰੂ ਆ।
ਇੱਧਰੋਂ ਵੀ ਦਿਖਾ ਦਿਓ ਅਗਲੇ ਬੰਨੇ
ਆਹ ਦੇਖੋ, ਚਾਰ ਥਾਣਾ ਪ੍ਰੋਪਰ, ਚਾਰੇ ਥਣ ਵਰਦੇ ਆ। ਸਾਈਜ਼ ਵਿੱਚ ਜਿਹੜੇ ਦੋਸਤੋ ਬਿਲਕੁਲ ਇੱਕ ਦੂਜੇ ਦੀ ਸਿਹਤ ਤੇ ਆ, ਇਹ ਚਾਰੇ ਪ੍ਰੋਪਰ ਥਣ ਚੱਲਦੇ ਆ। ਜਿਹੜਾ ਇੱਕ ਆਹ ਸੈਂਟਰ 'ਚ ਤੁਹਾਨੂੰ ਦਿਖਾਈ ਦੇ ਰਿਹਾ ਉਲਟ ਬਹਿਣੀ ਵਾਲੇ ਪਾਸੇ, ਇਹ ਥਣ ਬੰਦ ਆ ਦੋਸਤੋ, ਅੱਗੇ ਨੱਕੇ ਦੇ ਅੱਗੇ ਬਿਲਕੁਲ ਸਰੂ ਨਹੀਂ ਹੈਗਾ ਗਾ, ਨਾ ਹੀ ਜਿਹੜਾ ਦੋਸਤੋ ਇਹਨੇ ਚੱਲਣਾ, ਠੀਕ ਆ, ਬੰਦ ਆ। ਤੇ ਪੂਰਾ ਮੇਰਾ ਵੀਰ ਆਪਦੀ ਕੋਈ ਤਸੱਲੀ ਕਰ ਸਕਦਾ, ਥਣ ਥੁਣ ਪੂਰਾ ਮੁੱਠੀ ਆ, ਬਿਲਕੁਲ ਅਲੱਗਾ ਹੀ ਕੰਮ ਆ।
ਬੈਕ ਸਾਈਡ ਤੋਂ ਚੈੱਕ।
ਆਹ ਮਗਰੋਂ ਦੇਖੋ, ਬਿਲਕੁਲ ਜੀ, ਆਹ ਲਓ, ਆਹ ਦੇਖੋ ਜੀ, ਠੀਕ ਆ, ਸਲੱਗ ਸਲੂਗ ਪੂਰੀ ਆ ਦੋਸਤੋ, ਠੰਡੀ ਠੁੰਡੀ ਪੂਰੀ ਆ।
ਬਾਕੀ ਭਲਾਂ ਭੁਲਾਂ ਜਾਂ ਵੱਛੀ ਆ ਜੇ। ਹਾਂਜੀ, ਠੰਡੀ ਸੀਲ, ਬਾਕੀ ਕੋਈ ਗੱਲਬਾਤ ਨਹੀਂ।
ਥਣ ਥੁਣ ਦੀ ਕੁਆਲਿਟੀ ਬਹੁਤ ਖੂਬਸੂਰਤ। ਲਿਆਓ ਖੋਲ ਕੇ ਤੋੜ ਕੇ ਦਿਖਾ ਦਈਏ ਜੀ। ਵੈੜ ਚੰਗੀ ਹੈ ਦੋਸਤੋ, ਵੈੜਾਂ ਜਿੰਨੇ ਵੀ ਪਸ਼ੂ ਆਉਂਦੇ ਹਰ ਵਾਰ ਸਾਰੇ ਚੰਗੇ ਆ, ਤਸੱਲੀ ਕੋਈ ਵੀਰ ਕਰ ਲੂਗਾ, ਹੋਰ ਗੱਲਬਾਤ ਚੰਗੀ ਹੋ ਜਾਂਦੀ ਆ। ਆਹ ਵੇਖੋ, ਜੱਜ ਚਵਾਈ ਜਾਊਗੀ 12-14 ਲੀਟਰ?
ਸੰਧੂ ਸਾਹਿਬ ਇਹ ਚਵਾਊ 16-17 ਕਿਲੋ, ਇਹਨੇ ਜੇ 12-13 ਚਵਾਇਆ ਤਾਂ ਕੀ ਚਵਾਇਆ।
ਅੱਛਾ ਅੱਛਾ।
ਹਾਂਜੀ।
ਲਓ ਵੀ ਵੀਰ ਦਾ ਜਿਹੜਾ ਦੋਸਤੋ ਇੱਕ ਆਪਦਾ ਆਈਡੀਆ, 15 ਤੋਂ ਪਲੱਸ 16 ਲੀਟਰ।
ਜਿੱਦਾਂ ਥਣ ਲੇਵਾ ਸੰਧੂ ਸਾਹਿਬ ਲੱਗਾ।
ਹਾਂ, ਆ ਲਓ। ਸੋ ਵੈੜ ਦੀ ਦਿੱਖ ਦੁੱਖ ਚੰਗੀ ਆ, ਓਵਰਆਲ ਜਿੰਨੀ ਆ ਕਾਲੀ ਸ਼ਾਹ ਬਿਲਕੁਲ ਇੱਕ ਰੰਗ ਬਲੈਕ ਆ।
ਬਾਕੀ ਹਾਂਜੀ ਹਾਂਜੀ, ਸੂਝ ਆਈ ਆ ਬਾਕੀ ਸੰਧੂ ਸਾਹਿਬ।
ਹਵਾਨਾ ਜਿਹੜਾ ਦੋਸਤੋ ਵਾਈਟ ਸਪੌਟ ਜਿਹੜੇ ਹੈਗੇ ਹਵਾਨੇ ਲੇਵੇ ਤੇ, ਬਾਕੀ ਓਵਰਆਲ ਬਾਡੀ ਦੀ ਜਿੰਨੀ ਵੀ ਆ ਸਾਰੀ ਬਲੈਕ ਇੱਕ ਰੰਗ ਕਾਲੀ ਹੈ, ਠੀਕ ਆ। ਸੋ ਰਾਤ ਸੂਈ ਆ, ਕੋਈ ਵੀਰ ਬੌਲੇ ਤੇ ਤਸੱਲੀ ਕਰ ਸਕਦਾ ਤੇ ਐਨ ਓਕੇ ਆ ਜਮਾ। ਆਪਦੇ ਵੱਲੋਂ ਬਾਈ ਦਾ ਬਿਲਕੁਲ ਜਿਹੜਾ ਤਜਰਬਾ ਦੋਸਤੋ ਵਪਾਰੀ ਵੀਰ ਦਾ ਪੂਰੀ ਨਰਕ ਪਰਖ ਕਰਕੇ ਲੈ ਕੇ ਆਉਂਦਾ, ਅੱਗੋਂ ਤੁਸੀਂ ਬੇਸ਼ੱਕ ਆਪਦਾ ਪੜ੍ਹਿਆ ਵਿਚਾਰ ਲਿਓ, ਠੀਕ ਆ। ਆਹ ਵੇਖੋ। ਤੇ ਜੱਜ ਵੀਰ ਕਿੱਥੋਂ ਤੱਕ ਲੈਣ ਦੇਣ?
ਮੁੱਲ ਤੇ ਸੰਧੂ ਸਾਹਿਬ ਇਹਨਾਂ ਦਾ 50-55 ਵੀ ਕਰੀ ਜਾਂਦੇ ਇਹੋ ਜਿਹੇ ਵੱਛੀਆਂ ਦਾ, ਆਪਾਂ 45,000 ਦੀ ਲਾਸਟ ਦੇ ਦਾਂਗੇ।
ਆ 45 ਦੀ ਲੈ।
ਹਾਂਜੀ ਹਾਂਜੀ ਹਾਂਜੀ। ਅੱਜ ਤੇ ਉੜਦੀਆਂ ਵਾਲੀ ਗੱਲ ਆ ਗਈ ਸੰਧੂ ਸਾਹਿਬ।
ਚਲੋ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ ਜਮੇ ਸੱਜਰ, ਬਿਲਕੁਲ ਸੱਜਰ ਸੂਈ ਵੈੜ, 45,000 ਲੈਣ ਦੇਣ। ਇੱਥੇ ਵੀ ਕੋਈ ਆ ਜਾਂਦਾ ਤੇ ਜੱਜ ਬਾਈ ਮਾਨਤਾਨ ਪ੍ਰੇਮ ਭੜੱਪਾ ਪੂਰਾ ਹਾਂ ਪੂਰਾ ਪੂਰਾ ਜਿੰਨਾ ਵੀ ਹੁੰਦਾ ਕਿ।
ਪੂਰਾ ਪੂਰਾ ਸੰਧੂ ਸਾਹਿਬ, ਮਾਨਦਾਨ ਪੂਰਾ ਕਰਾਂਗੇ ਭੈਣ ਭਰਾ ਇਹਦਾ। ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ ਇਹ
ਆਪਾਂ ਅੱਗੇ ਵੀ ਜਿੰਨੇ ਡੰਗਰ ਸੰਧੂ ਸਾਹਿਬ ਵੇਚੀ ਤੇ ਤੁਹਾਨੂੰ ਪਤਾ ਭਾਅ 'ਚ ਦਈਦੇ ਆ।
ਭਾ ਦੇ ਵਿੱਚ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਉਹ ਕਈ ਵੀਰ ਕਹਿ ਦਿੰਦੇ ਨਾ ਵੀ ਹਾਂ ਉੱਚਾ ਚੱਕਿਆ ਤੇ ਉੱਚਾ ਚੱਕਿਆ, ਫਿਰ ਅਗਲੇ ਨੇ ਅੱਗੇ ਥੋੜਾ ਉੱਚਾ ਲੈ ਜਾਣਾ, ਤੇ ਆਪਾਂ ਨੂੰ ਹੁੰਦਾ ਵੀ ਜਿੰਨੀ ਵੀ ਆਪਾਂ ਖੇਚਲ ਕਰੀਏ ਨੀਵਾਂ ਬਿਲਕੁਲ ਪੋਲਾ ਜਿਹਾ ਪਸ਼ੂ ਲਈਏ ਤੇ ਉਹਨੇ ਥੋੜੀ ਕਮਾਈ ਦੇ ਨਾਲ ਦੇ ਦਈਏ ਪਸ਼ੂ।
ਹਾਂਜੀ ਹਾਂਜੀ। ਨਹੀਂ ਆਪਾਂ ਪਹਿਲਾਂ ਹੀ ਹਾਂਜੀ ਹਾਂਜੀ, ਬਸ ਬਸ। ਹਾਂਜੀ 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 ਸੰਧੂ ਸਾਹਿਬ ਬਿਲਕੁਲ।
ਕਮਾਈ ਤਾਂ ਸਾਰਿਆਂ ਕਰਨੀ ਹੈ ਜੀ।
ਹਾਂਜੀ ਹਾਂਜੀ। ਆਪਾਂ ਬਿਲਕੁਲ ਭਾਅ 'ਚ ਦਈਦਾ ਵਾ ਸੰਧੂ ਸਾਹਿਬ।
ਤੇ ਬਿਲਕੁਲ ਵੀਰੇ।
ਹਾਂਜੀ
ਅੱਛਾ ਜੱਜ ਵੀਰੇ ਪਸ਼ੂ ਇਹ ਚਾਰ ਸੀ ਅੱਜ, ਤੇ ਇਹ ਚਾਰੇ ਪਸ਼ੂ ਦੋਸਤੋ ਬਿਲਕੁਲ ਇੱਕ ਮੱਝ ਜਿਹੜੀ ਗੱਭਣ ਆ ਤਿਆਰੀ ਆ, 5-7 ਦਿਨਾਂ ਤੱਕ ਸੂਪੂਗੀ।
ਹਾਂਜੀ ਹਾਂਜੀ।
ਵਹਿੜਾਂ ਤਿੰਨੇ ਸੂਈਆਂ ਨੇ। ਆਣ ਕੇ ਮੇਰਾ ਵੀਰ ਆਪਦੀ ਅੱਖੀ ਕੱਢ ਲਿਓ, ਦੂਰ ਦਰਾਡੇ ਬੈਠੇ ਹੋ ਵੀਡੀਓ ਕਾਲ ਤੇ ਖਰੀਦਣੀ ਚਾਹੁੰਦੇ ਹੋ ਤੁਸੀਂ ਆਪਦਾ ਸੌਦਾ ਕਰ ਸਕਦੇ ਜੇ। ਚਾਹੇ ਵੀਡੀਓ ਕਾਲ ਤੇ ਮਾੜੀ ਮੋੜ ਕੋਈ ਧਾਰ ਚਵਾਈ ਕਰਕੇ ਵੇਖਣੀ ਹੋ, ਤੁਹਾਡੀ ਰਿਸਪੌਂਸਿਬਿਲਟੀ ਹੱਕ ਬਣਦਾ, ਉਹ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ, ਠੀਕ ਆ। ਤੇ ਆਹ ਪਸ਼ੂ ਸੀ ਅੱਜ ਬਾਈ ਦੇ ਕੋਲ। ਬੋਲ ਗਏ ਨੰਬਰ ਜੱਜ ਵੀਰ?
ਆਪਣਾ ਨੰਬਰ ਹੈਗਾ 8973727286, ਪਿੰਡ ਮੋਹਨਪੁਰਾ ਤੇ ਜ਼ਿਲ੍ਹਾ ਤਰਨਤਾਰਨ।
ਠੀਕ ਹੈ ਵੀਰੇ, ਠੀਕ ਆ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਜੱਜ ਪਿੰਡ ਮੋਹਨਪੁਰੇ, ਤੁਸੀਂ ਖਾਸ ਵਿਜ਼ਿਟ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।